ਮਾਨਯੋਗ ਐਸਐਸਪੀ ਡਾ ਮਹਿਤਾਬ ਸਿੰਘ ਆਈਪੀਐਸ ਦੇ ਦਿਸ਼ਾ ਨਿਰਦੇਸ਼ ਤਹਿਤ ਰਾਜਕੁਮਾਰ ਬਜਾੜ, ਉਪ ਕਪਤਾਨ ਪੁਲਿਸ ਸਬ ਡਿਵੀਜ਼ਨ Nawanshahr ਦੀ ਅਗਵਾਈ ਹੇਠ ਥਾਣਾ ਸਿਟੀ ਏਰੀਆ ਵਿੱਚ ਸਮਾਜ ਸੇਵੀ ਅਤੇ ਸ਼ਹਿਰ ਦੇ ਪ੍ਰਮੁੱਖ ਵਿਅਕਤੀਆਂ ਦੇ ਸਹਿਯੋਗ ਦੇ ਨਾਲ 8 ਸੀਸੀਟੀਵੀ ਕੈਮਰੇ ਲਗਵਾਏ ਗਏ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਐਸਐਸਪੀ ਡਾ ਮਹਿਤਾਬ ਸਿੰਘ ਨੇ ਦੱਸਿਆ ਹੈ ਕਿ ਇਹ ਕੈਮਰੇ ਸੀਸੀਟੀਵੀ ਸਮੂਹ Nawanshahr ਦੇ ਪ੍ਰਮੁੱਖ ਵਿਅਕਤੀਆਂ ਦੇ ਸਹਿਯੋਗ ਦੇ ਨਾਲ ਅਤੇ ਸਮਾਜ ਸੇਵੀ ਵਿਅਕਤੀਆਂ ਦੇ ਸਹਿਯੋਗ ਨਾਲ ਲਗਾਏ ਗਏ ਹਨ। ਆਓ ਸੁਣਦੇ ਹਾਂ ਇਸ ਮੌਕੇ ਤੇ ਡਾਕਟਰ ਮਹਿਤਾਬ ਸਿੰਘ ਐਸਐਸਪੀ ਕੀ ਕਹਿੰਦੇ ਹਨ। ਵਿਸ਼ੇਸ਼ ਰਿਪੋਰਟ Nawanshahr।
ਸਭ ਤੋਂ ਪਹਿਲਾਂ ਤਾਂ ਮੈਂ Nawanshahr ਵਾਸੀਆਂ ਨੂੰ ਨਵੇਂ ਸਾਲ ਦੀ ਵਧਾਈ ਦਿੰਦਾ ਹਾਂ। ਨਵਾਂ ਸਾਲ ਸਭ ਲਈ ਖੁਸ਼ੀਆਂ ਲੈ ਕੇ ਆਵੇ। ਇੱਥੇ ਮੈਂ ਥੋੜਾ ਆਪਣੇ ਪਿਛਲੇ ਸਾਲ ਦੀ ਕਾਰਜਕਾਰੀ ਬਾਰੇ ਵੀ ਸਾਰਿਆਂ ਨੂੰ ਦੱਸਣਾ ਚਾਹਾਂਗਾ। ਪਿਛਲੇ ਸਾਲ ਦੇ ਵਿੱਚ ਅਸੀਂ ਟੋਟਲ 572 ਐਨਡੀਪੀਐਸ ਦੇ ਪਰਚੇ ਜਿਹੜੇ ਰਜਿਸਟਰ ਕੀਤੇ ਹੈ ਤੇ ਟੋਟਲ 639 ਜਿਹੜੇ ਨਸ਼ਾ ਸਮਗਲਰ ਹੈ, ਉਹਨਾਂ ਨੂੰ ਅਸੀਂ ਜੇਲ੍ਹ ਭੇਜਿਆ ਤੇ ਕਾਫੀ ਜਿਹੜੇ ਸਮਗਲਰ ਹੈ, ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈ, ਉਹ ਵੀ ਫਰੀਜ਼ ਕੀਤੀ ਗਈ ਹੈ। ਪਿਛਲੇ ਸਾਲ 2 ਕਰੋੜ ਤੋਂ ਉੱਤੇ ਦੀ ਪ੍ਰਾਪਰਟੀ Nawanshahr ਜ਼ਿਲ੍ਹੇ ਦੇ ਵਿੱਚ ਫਰੀਜ਼ ਹੋਈ ਹੈ। ਤੇ ਇਸੇ ਲੜੀ ਨੂੰ ਮੁੱਖ ਰੱਖਦੇ ਹੋਏ ਇੱਥੇ ਡੀਐਸਪੀ Nawanshahr ਨੇ ਇੱਕ ਇਨੀਸ਼ੀਏਟਿਵ ਲਿਆ ਹੈਗਾ। ਇਹਦੇ ਵਿੱਚ ਅਸੀਂ ਸਿਟੀ ਦੇ ਵਿੱਚ ਟੋਟਲ 70 ਜਿਹੜੇ ਕੈਮਰੇ ਹੈ, ਉਹ ਚਲਾਏ ਹੈਗੇ ਆ। ਇਹਦੇ ਵਿੱਚੋਂ ਕੁਝ ANPR cameras ਵੀ ਹੈਗੇ ਆ, ਜਿਹੜੇ ਨੰਬਰ ਪਲੇਟ ਵੀ ਰੀਡ ਕਰਦੇ ਹੈਗੇ ਆ। ਤਾਂ ਇਹਦੇ ਨਾਲ ਜਿਹੜਾ ਹੈਗਾ ਸਾਨੂੰ ਕ੍ਰਾਈਮ ਟ੍ਰੇਸਿੰਗ ਦੇ ਵਿੱਚ ਵੀ ਹੈਲਪ ਹੋਏਗੀ, ਅਸੀਂ ਕ੍ਰਾਈਮ ਨੂੰ ਪ੍ਰੀਵੈਂਟ ਵੀ ਕਰ ਪਾਵਾਂਗੇ ਤੇ ਜਿਹੜਾ ਹੈਗਾ ਬੜਾ ਅੱਛਾ ਇਨੀਸ਼ੀਏਟਿਵ ਹੈ।
ਸਭ ਤੋਂ ਪਹਿਲਾਂ Nawanshahr ਦੀਆਂ ਨਵੇਂ ਸਾਲ ਦੀਆਂ Nawanshahr ਵਾਸੀਆਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈ। ਮੈਂ ਧੰਨਵਾਦ ਕਰਦਾ ਪੁਲਿਸ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਲਈ ਅੱਜ ਸਿਟੀ ਥਾਣੇ ਦੇ ਵਿੱਚ 70 ਕੈਮਰੇ ਲਾ ਕੇ, ਕਿਉਂਕਿ ਅਸੀਂ ਦੇਖਿਆ ਕਿ ਹੁਣ ਜਿਹੜੀ ਗੱਡੀ ਇੱਥੋਂ ਲੰਘ ਰਹੀ, ਉਹਦੀ ਨੰਬਰ ਪਲੇਟ ਵੀ ਇੱਥੋਂ ਬੈਠੇ ਹੀ ਦੇਖ ਸਕਦੇ ਆ। ਔਰ ਕਈ ਵਾਰੀ ਐਕਸੀਡੈਂਟ ਹੋ ਜਾਂਦਾ ਜਾਂ ਕੋਈ ਘਟਨਾ ਹੋ ਜਾਂਦੀ ਹੈ, ਇੱਕ ਦੂਜੇ ਤੇ ਬਲੇਮ ਲਾਉਣ ਤੋਂ ਬਚ ਸਕਦੇ ਆ ਔਰ ਦੇਖ ਸਕਦੇ ਆ। ਔਰ ਜਿਹੜਾ ਕੋਈ ਟ੍ਰੈਫਿਕ ਦੀ ਉਲੰਘਣਾ ਕਰੂਗਾ, ਉਹਦਾ ਚਲਾਨ ਵੀ ਇੱਥੋਂ ਬੈਠੇ ਵੀ ਟ੍ਰੈਫਿਕ ਇੰਚਾਰਜ ਜਾਂ ਐਸਐਚਓ ਸਾਹਿਬ ਕਰ ਸਕਦੇ ਆ। ਮੈਂ ਪੁਲਿਸ ਦੇ ਇਸ ਕੰਮ ਲਈ ਸ਼ਲਾਘਾ ਕਰਦਾ। ਔਰ ਨਾਲ ਹੀ ਜਿਹੜਾ ਐਸਐਸਪੀ ਸਾਹਿਬ ਨੇ ਨਸ਼ਿਆਂ ਦੀ ਗੱਲ ਦੱਸੀ ਆ, ਬਿਲਕੁਲ ਸਹੀ ਗੱਲ ਆ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਪਰਮਾਤਮਾ ਦੀ ਦਇਆ ਦੇ ਨਾਲ ਹੁਣ ਨਸ਼ੇ ਵਾਲੇ ਜਿਹੜੇ ਸਮਗਲਰ ਆ, ਉਹਨਾਂ ਤੇ ਪੂਰੀ ਤਰ੍ਹਾਂ ਸ਼ਿਕੰਜਾ ਕੱਸ ਹੋ ਚੁੱਕਿਆ ਆ। ਔਰ ਆਉਣ ਵਾਲੇ ਟਾਈਮ 'ਚ ਹੋਰ ਵੀ ਜਿਹੜਾ ਕੋਈ ਮਾੜਾ ਅਨਸਰ ਹੋਊਗਾ, ਬਾਹਰ ਨਹੀਂ ਰਹੂਗਾ, ਸਲਾਖਾਂ ਦੇ ਪਿੱਛੇ ਰਹੂਗਾ। ਮੈਂ ਇਹਨਾਂ ਦਾ ਧੰਨਵਾਦ ਕਰਦਾ।
ਹਾਂਜੀ, ਤੋਂ ਪਹਿਲਾਂ ਤਾਂ ਸਾਰੇ Nawanshahr ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਦਾ, ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਦਾ, ਜਿਨ੍ਹਾਂ ਵੱਲੋਂ ਇਹ ਪੂਰੇ ਨਵਾਂ ਸ਼ਹਿਰ ਨੂੰ ਤਕਰੀਬਨ ਇੱਕ ਕੈਮਰੇ ਦੀ ਨਜ਼ਰਾਂ 'ਚ ਰੱਖਣ ਦਾ ਜਿਹੜਾ ਟੀਚਾ ਇਹਨਾਂ ਨੇ ਸੋਚਿਆ ਸੀ, ਉਹ ਅੱਜ ਸਾਹਮਣੇ ਆ। ਤੇ ਨਵੀਂ ਤਕਨੀਕ ਆਉਣ ਨਾਲ ਪੁਲਿਸ ਨੂੰ ਫਾਇਦਾ ਵੀ ਹੋਵੇਗਾ। ਟ੍ਰੈਫਿਕ ਪੁਲਿਸ ਤਾਂ ਤਕਰੀਬਨ ਪੂਰੀ ਤਰ੍ਹਾਂ ਸਰਗਰਮ ਆ, ਪਰ ਜਿਹੜਾ ਕ੍ਰਾਈਮ ਤੇ ਨਸ਼ੇ ਦਾ ਤੇ ਐਕਸੀਡੈਂਟ ਵਗੈਰਾ ਦਾ ਜਿਹੜਾ ਉਹ ਲੇਖਾ ਜੋਖਾ ਇਹਨਾਂ ਕੈਮਰਿਆਂ ਵਿੱਚ ਦਰਜ ਹੋਊਗਾ ਤੇ ਆਉਣ ਵਾਲੇ ਸਮੇਂ 'ਚ ਲਈ ਨਵੇਂ ਸ਼ਹਿਰ ਦੇ ਵਿੱਚ ਸੁੱਖ ਸ਼ਾਂਤੀ ਬਣਾਉਣ 'ਚ ਕੈਮਰਿਆਂ ਦਾ ਵੱਡਾ ਯੋਗਦਾਨ ਹੋਊਗਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਸ਼ਹਿਰ ਦੇ ਨਿਵਾਸੀਆਂ ਦਾ, ਜਿਨ੍ਹਾਂ ਨੇ ਹਮੇਸ਼ਾ ਨਵਾਂ ਸ਼ਹਿਰ ਦੀ ਪੁਲਿਸ ਨਾਲ ਸਾਥ ਦਿੱਤਾ ਤੇ ਹਮੇਸ਼ਾ ਇੱਦਾਂ ਹੀ ਦਿੰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।